ਸ਼੍ਰੋਮਣੀ akalidalamritsar ਦੇ ਪ੍ਰਧਾਨ ਸਰਦਾਰ Simranjit mann ਦੀ ਚਿੱਠੀ ਨੇ ਮਚਾਈ ਹਲਚਲ। ਕੈਲੀਫੋਰਨੀਆ ਦੇ ਵਿੱਚ Simranjit mann ਦੀ ਚਿੱਠੀ ਤੇ ਭੇਜਿਆ ਨੌਜਵਾਨ, ਜਿਸ ਨੇ ਤਿੰਨ ਗੋਰਿਆਂ ਦੀ ਲੈ ਲਈ ਜਾਨ, ਤਿੰਨ ਗੋਰਿਆਂ ਦੇ ਉੱਪਰ ਚੜ੍ਹਾ ਦਿੱਤਾ ਟਰੱਕ, ਜੋ Simranjit mann ਦੀ ਚਿੱਠੀ ਦੇ ਉੱਪਰ ਅਮਰੀਕਾ ਦੇ ਵਿੱਚ ਸੈਟਲ ਹੋਇਆ ਸੀ ਗੈਰ ਕਾਨੂੰਨੀ ਤਰੀਕੇ ਨਾਲ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜੇ ਹੋ Awaz-A-Panjab ਦੇ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਵਿਦੇਸ਼ ਜਾਣ ਨੂੰ ਪਹਿਲ ਦਿੰਦੇ ਨੇ, ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਉੱਥੇ ਆਪਣਾ ਰੁਜ਼ਗਾਰ ਸ਼ੁਰੂ ਕਰਦੇ ਨੇ, ਜੋ ਕਿ ਲੀਗਲ ਤਰੀਕੇ ਨਾਲ ਜਾਣ ਦੀ ਬਜਾਏ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਣਾ ਨੌਜਵਾਨਾਂ ਲਈ ਬਹੁਤ ਹੀ ਜਿਹੜਾ ਇੱਕ ਸਰਲ ਤਰੀਕਾ ਹੋ ਚੁੱਕਿਆ ਹੈ। ਪਾਸਪੋਰਟ ਲੈ ਕੇ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਨੇ, ਜਿਸ ਦੇ ਵਿੱਚ ਅੰਮ੍ਰਿਤਸਰ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ Simranjit mann ਅਹਿਮ ਭੂਮਿਕਾ ਨਿਭਾਉਂਦੇ ਨੇ। ਸਰਦਾਰ Simranjit mann ਦੀ ਉਹ ਚਿੱਠੀ ਲੈ ਕੇ ਜਾਂਦੇ ਨੇ। ਉਹਨਾਂ ਦੀ ਚਿੱਠੀ ਦੇ ਉੱਪਰ ਅਜਿਹੇ ਸ਼ਬਦ ਲਿਖੇ ਹੁੰਦੇ ਨੇ ਕਿ ਵਿਦੇਸ਼ਾਂ ਦੀਆਂ ਸਰਕਾਰਾਂ ਉਹਨਾਂ ਨੌਜਵਾਨਾਂ ਨੂੰ ਜਦੋਂ ਉੱਥੇ ਗ੍ਰਿਫਤਾਰ ਹੋ ਜਾਂਦੇ ਨੇ, ਫੜੇ ਜਾਂਦੇ ਨੇ, ਤਾਂ ਉਹਨਾਂ ਨੂੰ ਪਨਾਹ ਦਿੱਤੀ ਜਾਂਦੀ ਏ, ਉਹਨਾਂ ਨੂੰ ਉਸੇ ਦੇਸ਼ ਦੀ ਨਾਗਰਿਕਤਾ ਦਿੱਤੀ ਜਾਂਦੀ ਏ ਜੋ ਉਸ ਚਿੱਠੀ ਦੇ ਵਿੱਚ ਲਿਖਿਆ ਹੁੰਦਾ ਹੈ। ਸੋ ਉਹ ਚਿੱਠੀ ਦੇ ਵਿੱਚ ਲਿਖਦੇ ਕੀ ਨੇ, ਜਿਹੜੇ ਕਿ ਉਹ ਚਿੱਠੀ ਮਿਲਣ ਤੋਂ ਬਾਅਦ ਸਰਕਾਰ ਦੇ ਕੋਲ ਉਸ ਦੀ ਨਾਗਰਿਕਤਾ ਉੱਥੇ ਮਿਲਣੀ ਉਸ ਨੂੰ ਜ਼ਰੂਰੀ ਹੋ ਜਾਂਦੀ ਏ। ਸੋ Simranjit mann, ਜੋ ਕਿ ਸ਼੍ਰੋਮਣੀ akalidalamritsar ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਨੌਜਵਾਨ ਨੂੰ ਚਿੱਠੀ ਦਿੱਤੀ ਜਿਹੜਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚਿਆ ਤੇ ਉੱਥੇ ਕੈਲੀਫੋਰਨੀਆ ਦੇ ਵਿੱਚ ਉਸਨੇ ਕੱਲ੍ਹ ਇੱਕ ਸੜਕ ਹਾਦਸਾ ਕਰ ਦਿੱਤਾ ਤੇ ਤਿੰਨ ਗੋਰਿਆਂ ਦੀ ਜਾਨ ਲੈ ਲਈ। ਇਸ ਤੋਂ ਪਹਿਲਾਂ ਵੀ ਇੱਕ ਪੰਜਾਬ ਦੇ ਨੌਜਵਾਨ ਨੇ ਜੋ ਗਲਤ ਤਰੀਕੇ ਨਾਲ ਜਿਹੜਾ ਕੋਈ ਟਰਨ ਓਵਰ ਲੈਣ ਕਰਨ ਲੱਗਿਆ, ਆਪਣਾ ਟਰੱਕ ਜਿਹੜਾ ਕਿ ਇੱਕ ਗੱਡੀ ਦੇ ਵਿੱਚ ਮਾਰ ਦਿੰਦਾ ਔਰ ਉੱਥੇ ਗੋਰਿਆਂ ਨੂੰ ਜਿਹੜਾ ਕਿ ਮੌਤ ਦੇ ਮੂੰਹ 'ਚ ਪਾ ਭੇਜ ਦਿੰਦਾ ਹੈ। ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਨੌਜਵਾਨ ਜਿਨ੍ਹਾਂ ਨੂੰ ਡਰਾਈਵਰੀ ਨਹੀਂ ਆਉਂਦੀ ਹੁੰਦੀ, ਉੱਥੇ ਜਾ ਕੇ ਉਹ ਡਰਾਈਵਰੀ ਲਾਇਸੈਂਸ ਲੈਣ ਲਈ ਆਪਣੀ ਐਪਲੀਕੇਸ਼ਨ ਦਿੰਦੇ ਨੇ ਤੇ ਉਹਨਾਂ ਨੂੰ ਡਰਾਈਵਰੀ ਲਾਇਸੈਂਸ ਪ੍ਰੋਵਾਈਡ ਕਰਵਾਇਆ ਜਾਂਦਾ ਤੇ ਉਹ ਟਰੱਕ ਚਲਾਉਣਾ ਸ਼ੁਰੂ ਕਰ ਦਿੰਦੇ ਨੇ, ਪਰ ਉੱਥੋਂ ਦੇ ਨਿਯਮਾਂ ਦੇ ਅਨੁਸਾਰ, ਉੱਥੋਂ ਦੇ ਕਾਨੂੰਨ ਦੇ ਅਨੁਸਾਰ ਜਿਹੜਾ ਕਿ ਉਹ ਫੋਲੋ ਨਹੀਂ ਕਰਦੇ ਨਿਯਮ, ਤੇ ਜਿਸ ਕਾਰਨ ਇਹ ਹਾਦਸੇ ਵਾਪਰਦੇ ਨੇ। ਸੋ Simranjit mann ਦੀ ਚਿੱਠੀ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਹੈਰਾਨੀ ਹੋਵੇਗੀ ਕਿ ਕਿੰਨੇ ਲੋਕ ਅੱਜ ਪੰਜਾਬ ਦੇ ਵਿੱਚੋਂ ਵਿਦੇਸ਼ ਗਏ ਨੇ ਸਰਦਾਰ Simranjit mann ਦੀ ਚਿੱਠੀ ਲੈ ਕੇ।
ਚਿੱਠੀ ਦੇ ਵਿੱਚ ਅਜਿਹਾ ਲਿਖਿਆ ਕੀ ਹੁੰਦਾ ਜਿਸ ਕਾਰਨ ਉੱਥੋਂ ਦੀ ਸਰਕਾਰ ਉਹਨਾਂ ਨੂੰ ਉੱਥੇ ਪਨਾਹ ਦਿੰਦੀ ਏ, ਜੋ ਕਿ ਸਭ ਤੋਂ ਪਹਿਲਾਂ ਸ਼੍ਰੋਮਣੀ akalidalamritsar ਦੇ ਪ੍ਰਧਾਨ Simranjit mann ਚਿੱਠੀ ਦੇ ਵਿੱਚ ਉਸ ਨੌਜਵਾਨ ਨੂੰ ਆਪਣੇ ਦੇਸ਼ ਵਿੱਚ ਖਤਰਾ ਦੱਸਦੇ ਨੇ, ਆਪਣੇ ਦੇਸ਼ ਦੇ ਵਿੱਚ ਉਸ ਨੂੰ ਜਿਹੜਾ ਕਿ ਖਤਰਾ ਦੱਸਦੇ ਹੋਏ ਵਿਦੇਸ਼ ਭੇਜਦੇ ਨੇ। ਉਹਨਾਂ ਨੇ ਚਿੱਠੀ ਦੇ ਵਿੱਚ ਇਹ ਸ਼ਬਦ ਲਿਖਦੇ ਨੇ ਜਿਹੜਾ ਕਿ ਉਹ ਭਾਰਤ ਸਰਕਾਰ ਤੋਂ ਪੂਰੀ ਤਰ੍ਹਾਂ ਦੁਖੀ ਹੈ, ਭਾਰਤ ਸਰਕਾਰ ਉਹਨਾਂ ਦੇ ਜਾਨ ਦਾ ਜਿਹੜਾ ਕਿ ਰਕਸ਼ਾ ਨਹੀਂ ਕਰਦੀ ਔਰ ਉਹਨਾਂ ਨੂੰ ਜਿਹੜਾ ਕਿ ਆਪਣਾ ਦੇਸ਼ ਛੱਡ ਕੇ ਵਿਦੇਸ਼ ਜਾਣਾ ਚਾਹੁੰਦੇ ਨੇ, ਜਿਸ ਕਾਰਨ ਉਹਨਾਂ ਨੂੰ ਵਿਦੇਸ਼ ਦੇ ਵਿੱਚ ਸਰਕਾਰ ਦੇ ਵੱਲੋਂ ਉਹਨਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਉਹਨਾਂ ਤੋਂ ਜਿਹੜਾ ਕਿ ਉੱਥੋਂ ਦਾ ਵਸਨੀਕ ਸਮਝਿਆ ਜਾਵੇ। ਸੋ ਜਸ਼ਨਪ੍ਰੀਤ ਜਿਹੜਾ ਕਿ ਹੁਣ ਇਹ ਸ਼ਿਕਾਰ ਹੋਇਆ, ਇਸ ਦੇ ਬਾਰੇ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ। ਪਹਿਲਾਂ ਚਿੱਠੀ ਦੀ ਗੱਲ ਕਰੀਏ ਤਾਂ ਸਿਆਸੀ ਪਨਾਹ ਲਈ ਇਹ ਚਿੱਠੀ ਲੈਣ ਵਾਸਤੇ ਬਹੁਤ ਸਾਰੇ ਲੋਕ Simranjit mann ਕੋਲ ਜਾਂਦੇ ਨੇ ਔਰ Simranjit mann ਇੱਕ ਚਿੱਠੀ ਦੇ ਬਦਲੇ ਕਿੰਨੇ ਲੱਖ ਲੈਂਦਾ, ਇੱਕ ਚਿੱਠੀ ਦੇਣ ਦੇ ਬਦਲੇ ਕਿੰਨੀ ਜਿਹੜੀ ਉਹ ਰਾਸ਼ੀ ਦਿੱਤੀ ਜਾਂਦੀ ਹੈ ਜਿਸ ਨਾਲ ਇਹ ਪਾਰਟੀ ਚੱਲਦੀ ਹੈ, ਜਿਸ ਨਾਲ ਇਹ ਫੰਡ ਸਮਝਿਆ ਜਾਂਦਾ ਹੈ। ਸੋ Simranjit mann ਅਜਿਹੀ ਕਾਨੂੰਨੀ ਪ੍ਰਕਿਰਿਆ ਜਾਣਦੇ ਨੇ ਜਿਸ ਵਿੱਚ ਕੋਈ ਵਿਅਕਤੀ ਜਦੋਂ ਆਪਣੇ ਦੇਸ਼ ਵਿੱਚ ਸਿਆਸੀ ਵਿਚਾਰਾਂ, ਧਰਮ, ਜਾਤੀ ਜਾਂ ਸਮਾਜਿਕ ਪਛਾਣ ਕਾਰਨ ਆਪਣੀ ਸਰਕਾਰ ਤੋਂ ਖਤਰੇ ਤੋਂ ਬਚਣ ਲਈ ਕਿਸੇ ਦੂਜੇ ਦੇਸ਼ ਵਿੱਚ ਸੁਰੱਖਿਆ ਦੀ ਪਨਾਹ ਦੀ ਮੰਗ ਕਰਦਾ ਹੈ, ਤਾਂ ਇਹ ਸੰਯੁਕਤ ਰਾਸ਼ਟਰ ਸ਼ਰਨਾਰਥੀ commission U N H C R ਦੇ ਮੁਤਾਬਕ ਇਹ ਕਾਨੂੰਨ ਹੈ ਕਿ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਇਨਸਾਨ ਜਿਸ ਨੂੰ ਆਪਣੇ ਦੇਸ਼ ਦੇ ਵਿੱਚ ਖਤਰਾ ਹੋਵੇ, ਉਹ ਦੂਸਰੇ ਦੇਸ਼ ਵਿੱਚ ਪਨਾਹ ਲੈਣ ਲਈ ਜੋ U N H C R ਦੇ ਮੁਤਾਬਕ ਉਸ ਦੀ ਸਰਕਾਰ ਨੂੰ ਆਪਣੀ ਗੁਹਾਰ ਲਗਾ ਸਕਦਾ ਹੈ। ਸੋ ਅਜਿਹਾ ਹੀ Simranjit mann ਆਪਣੇ ਇੱਥੋਂ ਚਿੱਠੀ ਦੇ ਵਿੱਚ ਲਿਖ ਕੇ ਦਿੰਦੇ ਨੇ ਕਿ ਭਾਰਤ ਤੋਂ ਉਹਨਾਂ ਨੂੰ ਖਤਰਾ ਹੈ ਅਤੇ ਉਹਨਾਂ ਨੂੰ ਦੂਸਰੇ ਦੇਸ਼ ਵਿੱਚ ਜਾ ਕੇ ਪਨਾਹ ਦਿੱਤੀ ਜਾਵੇ। ਸੋ ਭਾਰਤ ਤੋਂ ਲਗਭਗ ਸਿਆਸੀ ਪਨਾਹ ਲਈ ਅਰਜ਼ੀਆਂ ਦੇਣ ਵਾਲਿਆਂ ਦੀ ਗਿਣਤੀ ਦੋ ਹਜ਼ਾਰ ਨੌ ਤੋਂ ਇਹ ਸਿਲਸਿਲਾ ਸ਼ੁਰੂ ਹੁੰਦਾ ਅਤੇ ਉਸ ਵਕਤ ਸਿਰਫ ਚਾਰ ਹਜ਼ਾਰ ਸੱਤ ਸੌ ਬਾਈ ਸੀ ਅਤੇ ਦੋ ਹਜ਼ਾਰ ਅਠਾਰਾਂ ਵਿੱਚ ਨੌ ਸਾਲਾਂ ਵਿੱਚ ਇਹ ਵੱਧ ਕੇ ਇਕਵੰਜਾ ਹਜ਼ਾਰ ਸੱਤ ਸੌ ਉਣਹੱਤਰ ਹੋ ਗਈ। ਉਸ ਤੋਂ ਅੱਗੇ ਦੋ ਹਜ਼ਾਰ ਇੱਕੀ ਦੇ ਵਿੱਚ ਅਮਰੀਕਾ 'ਚੋਂ ਭਾਰਤ ਦੇ ਚਾਰ ਚਾਰ ਹਜ਼ਾਰ ਤਿੰਨ ਸੌ ਤੀਹ ਲੋਕਾਂ ਨੇ ਪਨਾਹ ਲਈ ਅਰਜ਼ੀ ਦਿੱਤੀ, ਜਦੋਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਇਹ ਗਿਣਤੀ ਵੱਧ ਕੇ ਇਕਤਾਲੀ ਹਜ਼ਾਰ ਤਿੰਨ ਸੌ ਤੀਹ ਤੱਕ ਪੁੱਜ ਗਈ। ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ Simranjit mann Sangrur ਤੋਂ ਉਹਨਾਂ ਨੇ ਚੋਣ ਲੜੀ ਤਾਂ ਉਸ ਸਮੇਂ ਉਹਨਾਂ ਨੇ ਸੰਗਰੂਰ ਏਰੀਏ ਨੂੰ ਬਹੁਤ ਸਾਰੇ ਨੌਜਵਾਨਾਂ ਨੇ ਚਿੱਠੀਆਂ ਵੰਡੀਆਂ, ਜਿਹੜੀਆਂ ਇਹ ਚਿੱਠੀਆਂ ਅਮਰੀਕਾ ਦੀ ਧਰਤੀ 'ਤੇ ਜਾ ਕੇ ਉੱਥੇ ਪਨਾਹ ਲੈਣ ਵਾਸਤੇ ਸਰਕਾਰ ਦੇ ਅੱਗੇ ਗੁਹਾਰ ਲਗਾਈ ਗਈ। ਸੋ ਲਗਭਗ ਅੱਠ ਸੌ ਪਚਵੰਜਾ ਫੀਸਦੀ ਦਾ ਵਾਧਾ ਹੋਇਆ ਸੀ। ਹੁਣ ਤੱਕ ਭਾਰਤੀ ਨਾਗਰਿਕਾਂ ਨੇ ਲਗਭਗ ਸਤਵੰਜਾ ਦੇਸ਼ਾਂ ਵਿੱਚ ਸਿਆਸੀ ਪਨਾਹ ਲਈ ਇਹ ਅਰਜ਼ੀਆਂ ਦਿੱਤੀਆਂ ਹੋਈਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਕਿ ਇਹ ਨੌਜਵਾਨ ਜਿਸਨੇ Simranjit Singh Mann ਦੀ ਚਿੱਠੀ ਲੈ ਕੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਪਹੁੰਚਦਾ ਹੈ। ਅਮਰੀਕਾ ਜਾ ਕੇ ਉੱਥੇ ਉਹ ਫੜਿਆ ਜਾਂਦਾ ਹੈ ਤੇ ਉਸ ਦੇ ਉੱਪਰ ਜੋ ਕੇਸ ਚੱਲਦਾ ਹੈ। ਸੋ ਇਹ ਨੌਜਵਾਨ ਜ਼ਿਲ੍ਹਾ ਗੁਰਦਾਸਪੁਰ ਦਾ ਜਸ਼ਨਪ੍ਰੀਤ ਸਿੰਘ, ਜਿਸ ਨੇ ਉੱਥੇ ਅਮਰੀਕਾ ਪੁੱਜਣ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਇਹ ਗ੍ਰਿਫਤਾਰ ਹੋ ਗਿਆ। ਬਾਅਦ ਵਿੱਚ ਉਸ ਨੂੰ ਬਾਈਡਨ ਪ੍ਰਸ਼ਾਸਨ ਦੀ ਸਰਕਾਰ ਨੇ ਦੋ ਹਜ਼ਾਰ ਬਾਈ ਦੀ ਨੀਤੀ ਦੇ ਤਹਿਤ ਇਮੀਗ੍ਰੇਸ਼ਨ ਸੁਣਵਾਈ ਪੈਂਡਿੰਗ ਰਹਿਣ ਕਾਰਨ ਰਿਹਾ ਕਰ ਦਿੱਤਾ। ਪਰਿਵਾਰ ਮੁਤਾਬਕ ਉਸ ਨੂੰ ਤਿੰਨ ਮਹੀਨੇ ਪਹਿਲਾਂ ਹੀ ਉੱਥੇ ਵਰਕ ਪਰਮਿਟ ਮਿਲਿਆ ਸੀ। ਦੋ ਮਹੀਨੇ ਪਹਿਲਾਂ ਉਹਨਾਂ ਨੂੰ ਹੈਵੀ ਡਰਾਈਵਿੰਗ ਲਾਇਸੈਂਸ ਇਸ਼ੂ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਟਰੱਕ ਚਲਾਉਣਾ ਸ਼ੁਰੂ ਕਰ ਦਿੱਤਾ। ਜਦੋਂ ਟਰੱਕ ਉਹਨਾਂ ਨੂੰ ਚਲਾਉਣਾ ਨਹੀਂ ਆਉਂਦਾ ਸੀ, ਉਹਨਾਂ ਨੇ ਟਰੱਕ ਚਲਾਇਆ ਔਰ ਕੱਲ੍ਹ ਜਿਹੜਾ ਕਿ ਉਹਨਾਂ ਨੇ ਤਿੰਨ ਗੋਰਿਆਂ ਦੀ ਜਾਨ ਲਈ, ਜਿਸ ਤੋਂ ਬਾਅਦ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਦੱਸਿਆ ਜਾ ਰਿਹਾ ਕਿ ਉਹ ਨਸ਼ੇ ਦੇ ਵਿੱਚ ਸੀ ਔਰ ਨਸ਼ਾ ਕਰਕੇ ਉਹ ਟਰੱਕ ਚਲਾ ਰਿਹਾ ਸੀ, ਜਿਸ ਕਾਰਨ ਉਹਨਾਂ ਨੇ ਤਿੰਨ ਨੌਜਵਾਨ, ਜਿਹੜੇ ਕਿ ਇੱਕ ਔਰਤ ਤੇ ਦੋ ਬੱਚੇ, ਜਿਨ੍ਹਾਂ ਦੇ ਉੱਪਰ ਟਰੱਕ ਚੜ੍ਹਾਇਆ ਔਰ ਉਹਨਾਂ ਦੀ ਮੌਤ ਹੋਈ ਹੈ। ਸੋ ਇੱਕੀ ਸਾਲਾ ਇਹ ਜਸ਼ਨਪ੍ਰੀਤ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀ ਔਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਅਮਰੀਕਾ ਦੀ ਧਰਤੀ ਤੇ ਪਹੁੰਚਿਆ ਸੀ। ਸੋ ਕੱਲ੍ਹ ਉਸਦੇ ਪਿੰਡ ਵਾਲੇ, ਜਿਨ੍ਹਾਂ ਨੇ ਪੂਰਾ ਪਰਿਵਾਰ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋਏ, ਉੱਥੇ ਪਿੰਡ ਦੇ ਲੋਕਾਂ ਨੇ ਦਾਅਵਾ ਕੀਤਾ ਕਿ ਜਸ਼ਨਪ੍ਰੀਤ ਦਾ ਪੂਰਾ ਪਰਿਵਾਰ ਗੁਰਸਿੱਖ ਹੈ। ਜਸ਼ਨਪ੍ਰੀਤ ਵੀ ਜਿਹੜਾ ਕਿ ਗੁਰਸਿੱਖ ਬਾਣੇ ਦੇ ਵਿੱਚ ਔਰ ਕਦੀ ਨਸ਼ਾ ਨਹੀਂ ਕਰਦਾ। ਜੋ ਇਹ ਸੜਕ ਹਾਦਸਾ ਹੋਇਆ, ਅਜਿਹੇ ਹਾਦਸੇ ਦੇ ਸਾਨੂੰ ਬਹੁਤ ਦੁੱਖ ਹੈ। ਉਹ ਜਿਹੜਾ ਕਿ ਉੱਥੋਂ ਜਾਨਾਂ ਗਈਆਂ ਨੇ, ਉਹਨਾਂ ਨੂੰ ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ। ਉਹਨਾਂ ਨੇ ਅਰਦਾਸ ਕਰਵਾਈ ਹੈ ਗੁਰਦੁਆਰਾ ਸਾਹਿਬ ਵਿਖੇ ਔਰ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਸਿਰਫ ਇੱਕ ਹਾਦਸਾ ਸੀ। ਉਹਨਾਂ ਨੂੰ ਹਾਦਸੇ 'ਚ ਇੱਕ ਔਰਤ ਤੇ ਦੋ ਬੱਚਿਆਂ ਦੀ ਮੌਤ ਦਾ ਬਹੁਤ ਦੁੱਖ ਹੈ। ਇਸ ਦੌਰਾਨ ਪਿੰਡ ਵਾਸੀਆਂ ਵੱਲੋਂ ਮ੍ਰਿਤਕਾਂ ਦੀਆਂ ਆਤਮਾ ਸ਼ਾਂਤੀ ਲਈ ਅਰਦਾਸ ਕੀਤੀ ਗਈ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਕਿ ਉਹ ਮਾਮਲੇ ਵਿੱਚ ਦਖਲ ਦੇ ਕੇ ਗਹਿਰਾਈ ਨਾਲ ਜਾਂਚ ਕਰਵਾਉਣ ਲਈ ਅਮਰੀਕਾ ਸਰਕਾਰ ਤੇ ਕੈਲੀਫੋਰਨੀਆ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਜਾਵੇ ਤੇ ਜਸ਼ਨਪ੍ਰੀਤ ਨੂੰ ਇਨਸਾਫ ਦਿਵਾਇਆ ਜਾਵੇ, ਜੋ ਜਸ਼ਨਪ੍ਰੀਤ Simranjit Singh mann ਦੀ ਚਿੱਠੀ ਦੇ ਉੱਪਰ ਫਸਦਾ ਨਜ਼ਰ ਆਇਆ ਅਮਰੀਕਾ ਦੀ ਧਰਤੀ ਤੇ।